ਹਾਂਜੀ ਬਾਈ ਦੋਸਤੋ, ਤੁਹਾਡਾ ਆਪਣੀ ਨਵੇਂ ਵਲੌਗ 'ਚ ਸਾਰਿਆਂ ਦਾ ਸਵਾਗਤ ਆ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੀ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਵਲੌਗਸ ਨੂੰ, ਨਾਲੇ ਸਬਸਕ੍ਰਾਈਬ ਕਰੋ ਯਾਰ, ਆਪਣਾ ਵਾਈਟ ਨਾਮ ਵੀ ਪੂਰਾ ਕਰ ਦਿਓ। ਆਪਣਾ ਰੁਕਿਆ ਖੜਾ ਕੰਮ ਜਮੀ ਯਾਰ, ਫੇਰ ਵੀ ਹੌਸਲੇ ਨਾਲ ਆਪਾਂ ਹੋਰ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਵਾਂਗੇ ਤੁਹਾਡੇ ਖਾਤਰ। ਤੇ ਅੱਜ ਬਾਈ ਆਪਾਂ ਆਏ ਹੋਏ ਸੀਗੇ ਖੇਤ, ਅੱਜ ਆਪਾਂ ਕਰਦੇ ਸੀ ਮੂੰਗੀ ਤੇ ਸਪਰੇਅ। ਤੇ ਆਪਾਂ ਐਤਕੀ ਫਸਟ ਟਰਾਇਲ ਹੀ ਲਿਆ ਮੂੰਗੀ ਦਾ, ਕੱਖ ਜੇ ਹੋ ਗਏ ਇੱਧਰ ਮੱਥਿਆਂ ਤੇ ਘੱਟ ਉੱਗਰੀ ਸੀ ਉਹਦੇ ਕਰਕੇ। ਤੇ ਉਹ ਆਪਣੀ ਫੱਕ ਆ, ਉਹ ਹੈਗੀ ਆ 75 ਸੀ 212 ਦੀ ਕੁਛ। ਤੇ ਆਹ ਯਾਰ ਮੀਂਹ 'ਚ ਆ ਗਈ ਸੀ, ਆਹ ਫੱਕ ਆਪਣੀ ਖਰਾਬ ਹੀ ਆ, ਇਹਦਾ ਬਸ ਹੁਣ ਨਾ ਤਾਂ ਕੁਛ ਕਰਨਾ, ਪਾਣੀ ਲਾ ਦਈਦਾ। ਤੇ ਆਹ ਆਪਾਂ ਸਪਰੇਅ ਕਰ ਰਹੇ ਹਾਂ ਕੱਖਾਂ ਵਾਲੀ ਫੱਕ ਤੇ। ਤੇ ਮਿੱਤਰੋ ਬਣੇ ਰਹੋ ਆਪਣੇ ਵਲੌਗ ਨਾਲ, ਜੋ ਕੋਈ ਹੋਰ ਕਲਿੱਪ ਚੱਕੀ ਤਾਂ ਦੇਖੋ ਇਹਦਾ ਸਪਰੇਅ ਕਰਨ ਦਾ ਤਰੀਕਾ, ਕਿਉਂਕਿ ਉੱਧਰ ਫੱਕ ਆ ਯਾਰ ਨਾ, ਕਿਸੇ ਦਾ ਨੁਕਸਾਨ ਨਾ ਹੋਵੇ, ਉਹਦੇ ਕਰਕੇ ਐਂ ਝੁੱਕ ਕੇ ਵੀ ਇੱਥੇ ਕੋਲੋਂ ਕੋਲੇ, ਤਾਂ ਕਰਕੇ ਮਿੱਤਰੋ ਉਹ ਬਾਈ ਸਾਡਾ ਸਾਹਮਣੇ ਨੂੰ ਪਛਾਣਿਆ ਤੁਸੀਂ? ਪਛਾਣੋ ਕਿਹੜਾ ਬੰਦਾ ਉਹ, ਕਮੈਂਟ ਕਰਕੇ ਦੱਸਿਓ ਮਿੱਤਰੋ। ਬਾਕੀ ਬਣੇ ਰਹੋ ਆਪਣੇ ਵਲੌਗ ਨਾਲ, ਜੇ ਕੋਈ ਕਲਿੱਪ ਚੱਕੀ ਤਾਂ ਜ਼ਰੂਰ ਲਾਵਾਂਗੇ ਆਪਾਂ। ਨਾ ਘੋੜਾ ਖੜਾ, ਲੁੱਕ ਦੱਸੋ ਕਿੱਦਾਂ ਆਉਂਦੀ ਆ। ਟਾਇਰ ਪਵਾਇਆ ਤੋਂ ਆਹ ਟਾਇਰ ਪਵਾਏ ਸੀ ਆਪਾਂ। ਲਓ ਵੀ ਮਿੱਤਰੋ, ਤੇ ਕਿਹੜੇ ਕਿਹੜੇ ਭਾਈ ਨੇ ਮੂੰਗੀ ਬੀਜੇ ਦਾ ਜ਼ਰੂਰ ਦੱਸੋ, ਤੇ ਬਾਕੀ ਆਪਣੀ ਮੂੰਗੀ ਦੱਸੋ ਯਾਰ ਕਿਵੇਂ ਲੱਗਦੀ ਹੈ ਤੁਹਾਨੂੰ। ਤੇ ਆਪਾਂ ਐਤਕੀ ਫਸਟ ਵਾਰੀ ਟਰਾਈ ਕਰਿਆ, ਪਰ ਕੋਈ ਹੋਰ ਵੀ ਬੀਜਣੀ ਸੀ 4-5 ਕਿੱਲੇ, ਤੇ ਉਹ ਵੱਤ ਆਇਆ ਜਿੱਦੇ ਬੀਜੇ ਨੇ ਤੇ ਸੀਗੇ ਤੇ ਮੀਂਹ ਆ ਗਿਆ, ਫਿਰ ਉਹ ਵੱਤ ਨਹੀਂ ਆਇਆ ਛੇਤੀ ਤੇ ਲੇਟ ਹੁੰਦੇ ਫਿਰ ਬੀਜੀ ਹੋਣੀ ਆਪਾਂ। ਤੇ ਐਤਕੀ ਜੇ ਆਹ ਮੂੰਗੀ ਆਪਣੀ ਵਧੀਆ ਲੱਗ ਗਈ, ਆਪਾਂ ਜ਼ਰੂਰ ਟਰਾਇਲ ਕਰਾਂਗੇ। ਤੇ ਬਾਕੀ ਮਿੱਤਰੋ ਬਣੇ ਰਹੋ ਆਪਣੇ ਵਲੌਗ ਨਾਲ। ਮਿੱਤਰੋ ਬਸ ਆਪਣਾ ਨਿਬੜ ਗਿਆ ਸਪਰੇਅ ਵਾਲਾ ਕੰਮ। ਇੱਧਰੋਂ ਵਿਊ ਗੁੱਡ ਆਉਂਦਾ, ਉੱਧਰੋਂ ਤਾਂ ਨਹੀਂ, ਉਦੋਂ ਧੁੱਪ ਪੈਂਦੀ ਸੀਗੀ। ਬਸ ਉਹ ਕਿਆਰਾ ਜਿਹਾ ਰਹਿ ਗਿਆ ਜਿਹੜਾ ਬਬਲ ਦੇ ਪਰਲੇ ਪਾਸੇ ਆ, ਨਿਬੜ ਗਿਆ ਕੰਮ ਮੁੰਡਿਓ। ਬਾਕੀ ਹੁਣ ਇੱਧਰੋਂ ਆਪਣੀ ਮੂੰਗੀ ਦੱਸੋ ਯਾਰ ਕਿਵੇਂ ਲੱਗਦੀ ਤੁਹਾਨੂੰ, ਵੀ ਆਪਣੀ ਮੂੰਗੀ ਵਧੀਆ ਜਾਂ ਕਿਵੇਂ ਕੁਛ ਆ। ਤੇ ਕਿਹੜੇ ਕਿਹੜੇ ਭਾਈ ਮੂੰਗੀ ਦੀ ਫਸਲ ਕਰਦਾ ਆਪਣੇ ਕੌਣ, ਦੱਸਿਓ ਕਮੈਂਟ ਕਰਕੇ। ਤੇ ਬਾਕੀ ਯਾਰ ਆਪਣੀ ਮੂੰਗੀ ਦੱਸੋ ਮੁੰਡਿਓ ਕਿਵੇਂ ਲੱਗਦੀ ਆ। ਤੇ ਐਤਕੀ ਜੇ ਬਾਬੇ ਦੀ ਕਿਰਪਾ ਨਾਲ ਵਧੀਆ ਝਾੜ ਦਿੱਤਾ ਮੂੰਗੀ ਨੇ, ਆਪਾਂ ਗਾਂਹ ਨੂੰ ਹੋਰ ਵੀ ਵਧਾ ਦਾਂਗੇ। ਤੇ ਬਾਕੀ ਤੁਹਾਨੂੰ ਦੱਸਿਆ ਸੀ ਮਿੱਤਰੋ, ਆਪਾਂ ਆਪ ਵੀ ਬੀਜਣੀ ਸੀਗੀ ਹਨਾ, ਮਤਲਬ ਬੀਜਣੀ ਸੀ 6-7 ਕਿੱਲੇ, 5-6 ਕਿੱਲੇ ਵਾਂਗੂ, ਹਾਂ 7 ਕਿੱਲੇ ਵਾਂਗੂ ਸੀਗੀ, ਰੌਣੀ ਕਰੀ ਹੋਈ ਸੀ, ਬੀਜਣੀ ਸੀ ਜਿੱਦਾਂ। ਹੋ ਗਿਆ ਆਪਣਾ ਦਾ ਐਂਡ ਹੀ ਆ ਹੁਣ, ਤੇ ਥੋੜ੍ਹਾ ਥਾਂ ਰਹਿ ਗਿਆ ਘਾਟ ਹੁਣ ਵਿੱਚ। ਬਾਈ ਆਇਆ ਭੱਜ ਕੇ, ਮੈਨੂੰ ਪਤਾ ਨਹੀਂ ਲੱਗਿਆ ਕੀ ਕਹਿੰਦਾ ਖੜਕੇ ਟਰੈਕਟਰ ਤੇ, ਮੈਂ ਬਲੌਗ ਦੀ ਕਲਿੱਪ ਲੈ ਰਿਹਾ ਸੀਗਾ ਉਹਦੇ ਕਰਕੇ। ਤੇ ਬਾਕੀ ਆਪਣੀ ਮੂੰਗੀ ਨੂੰ ਫਲ ਚੈੱਕ ਕਰੋ, ਦੱਸੋ ਮਿੱਤਰੋ ਕਿਵੇਂ ਲੱਗਦੀ ਹੈ, ਕਿੰਨੇ ਨੰਬਰ ਦੇਵੋਗੇ ਤੇ ਬਾਈ ਵਧੀਆ ਤੇ ਕਿਵੇਂ ਕੁਛ। ਇੱਧਰੋਂ ਦੇਖੋ ਮਿੱਤਰੋ, ਉੱਧਰ ਤਾਂ ਚੱਲ ਮੱਥਿਆਂ ਤੇ ਯਾਰ ਪਾਣੀ ਪਈ ਜਾਂਦਾ ਜਦੋਂ ਗਾਂਹ ਵਾਰੀਆਂ ਟੱਪਦੀਆਂ ਉਹਦੇ ਕਰਕੇ। ਤੇ ਆਪਾਂ ਵੀ ਬੀਜਣੀ ਤੁਹਾਨੂੰ ਦੱਸ ਰਹੇ ਸੀ, ਆਪਾਂ ਵਿੱਚ ਰਹੀ ਗੱਲ, ਤੇ ਉਹ ਰੌਣੀ ਲਾਈ ਸੀ ਜਿੱਦੇ ਬੀਜਣ ਜਾ ਰਹੇ ਸੀ ਉੱਥੇ ਮੀਂਹ ਆ ਗਿਆ ਤੇ ਬਾਅਦ 'ਚ ਉਹ ਵਿੱਚ ਹੀ ਰਹਿ ਗਈ ਮਿੱਤਰੋ।
ਬਾਕੀ ਮਿੱਤਰੋ, ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਨਾਲ। ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਆਪਣਾ ਜਲਦੀ ਵਾਚ ਟਾਈਮ ਪੂਰਾ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ। ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ। ਸਤਿ ਸ਼੍ਰੀ ਅਕਾਲ ਮਿੱਤਰੋ, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਤੇ ਬਸ ਆਪਾਂ ਝੋਨਾ ਵੀ 15 ਦਿਨਾਂ ਤੱਕ ਲਾਉਣ ਲੱਗਾਂਗੇ, ਆਪਾਂ ਲਾਵਾਂਗੇ 131 ਤੇ 17 18 ਵਾਲੀ ਵੈਰਾਈਟੀ। ਬਣੇ ਰਹੋ ਮਿੱਤਰੋ ਆਪਣੇ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਨਾਲ। ਇੱਥੇ ਆਪਣਾ ਦਾ ਐਂਡ ਹੁੰਦਾ, ਜੇ ਕੋਈ ਹੋਰ ਕਲਿੱਪ ਚੱਕੀ ਤਾਂ ਜ਼ਰੂਰ ਲਾਵਾਂਗੇ, ਨਹੀਂ ਮਿੱਤਰੋ ਆਪਣਾ ਦਾ ਐਂਡ ਹੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਆਪਣੇ ਵਲੌਗ ਨੂੰ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਲੈ ਵੀ ਮਿੱਤਰੋ, ਠੀਕ ਹੈ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਗਲੇ ਵਲੌਗ ਨਾਲ ਮਿੱਤਰੋ। ਆਪਣੇ ਅੱਜ ਫਾਈਨਲੀ ਆਪਣੀ ਫਸਲ ਦਾ ਲੈ ਕੇ ਕਾਲੇ ਪੀਲੇ ਆਪਾਂ ਐਡੇ ਸੋਹਣੇ ਸੁਨੱਖੇ ਹੈ ਨਹੀਂ। ਠੀਕ ਹੈ ਮਿੱਤਰੋ, ਓਕੇ ਬਾਏ।